ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਮਸਲੀਨ ਦੁਪੱਟੇ ਵਾਲੇ, ਉਹੀ ਸਾਢੇ ਅੱਠ ਸੌ ਦੀ ਰੇਂਜ ਵਾਲੇ ਸੂਟ। ਕੋ ਸਾਢੇ ਅੱਠ ਸੌ ਵਾਲੇ ਹੋਣਗੇ, ਕੁਝ ਘੱਟ ਵੱਧ ਵੀ ਹੋਣਗੇ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ, ਠੀਕ ਹੈ ਜੀ। ਤੇ ਸੂਟ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਣੀ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ, ਸਕਰੀਨਸ਼ਾਟ ਸਾਡੇ ਨਾਲ ਸ਼ੇਅਰ ਕਰਦੇ ਨੇ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਫਟਾਫਟ ਸੂਟ। ਲਓ ਜੀ, ਪਹਿਲਾ ਸੂਟ ਪ੍ਰਾਈਸ ਸੱਤ ਸੌ ਪੰਜਾਹ। ਪਹਿਲਾਂ ਦ- ਦੱਸਦੇ ਹਾਂ ਤੁਹਾਨੂੰ ਪ੍ਰਾਈਸ, ਫਿਰ ਦਿਖਾਉਂਦੇ ਹਾਂ ਤੁਹਾਨੂੰ ਸੂਟ। ਲਓ ਜੀ, ਕਾਟਨ ਦਾ ਸੂਟ ਹੋਊਗਾ ਇਸ ਤਰ੍ਹਾਂ ਦਾ, ਠੀਕ ਹੈ। ਤੇ ਇਹ ਲਓ ਜੀ, ਇਹਦੇ ਘੇਰੇ ਦੇ ਉੱਪਰ ਕਢਾਈ ਆਏਗੀ, ਠੀਕ ਹੈ। ਬਾਬਾ ਪੀਚ ਕਲਰ ਦਾ ਸੂਟ ਹੈ, ਆਲ ਓਵਰ ਸੂਟ ਹੋਏਗਾ ਤੇ ਨਾਲ ਆਊਗਾ ਪਿਓਰ ਦੁਪੱਟਾ। ਆ ਲਓ ਜੀ, ਠੀਕ ਹੈ, ਪਿਓਰ ਦਾ ਦੁਪੱਟਾ ਆਊਗਾ ਸ਼ਿਫੋਨ ਦਾ। ਪ੍ਰਾਈਸ ਸਾਢੇ ਸੱਤ ਸੌ ਲੱਗੇਗਾ, ਓਨਲੀ ਸਿੰਗਲ ਪੀਸ ਅਵੇਲੇਬਲ, ਠੀਕ ਹੈ। ਸਾਢੇ ਸੱਤ ਸੌ ਪ੍ਰਾਈਸ ਲੱਗੇਗਾ, ਠੀਕ ਹੈ ਜੀ। ਤੇ ਨੈਕਸਟ ਸੂਟ ਆਏਗਾ ਜੀ ਮਸਲੀਨ ਦੁਪੱਟੇ ਨਾਲ। ਮੈਂ ਤੁਹਾਨੂੰ ਪਹਿਲਾਂ ਪਿਓਰ ਵਾਲਾ ਦਿਖਾ ਦਿੰਦੀ ਹਾਂ। ਲਓ ਜੀ, ਸਾਢੇ ਅੱਠ ਸੌ ਪ੍ਰਾਈਸ ਲੱਗੇਗਾ, ਪਿਓਰ ਦੁਪੱਟਾ ਆਊਗਾ। ਇਹ ਕੈਮਰਿਕ ਚ ਆਏਗਾ, ਉਹ ਲੀਚੀ ਵਿੱਚ ਲੀਚੀ ਵਿੱਚ ਸੀ। ਇਹ ਆਏਗਾ ਕੈਮਰਿਕ ਕਾਟਨ ਦਾ ਸੂਟ, ਠੀਕ ਹੈ। ਇਹ ਆ ਗਿਆ, ਫਰੰਟ ਸਾਈਡ ਇਹਦੀ ਆਏਗੀ, ਬੈਕ ਸਾਈਡ ਇਸ ਤਰ੍ਹਾਂ ਆਏਗੀ। ਇਹ ਲਓ ਜੀ, ਇਸ ਤਰ੍ਹਾਂ ਫਰੰਟ ਸਾਈਡ ਆਏਗੀ ਇਸ ਤਰ੍ਹਾਂ, ਕਾਟਨ ਦੀ ਬਾਟਮ, ਪਿਓਰ ਦਾ ਦੁਪੱਟਾ। ਇਹ ਲਓ ਜੀ, ਪਿਓਰ ਸ਼ਿਫੋਨ ਦੁਪੱਟਾ। ਓਕੇ ਜੀ, ਪ੍ਰਾਈਸ ਲੱਗੇਗਾ ਅੱਠ ਸੌ ਪੰਜਾਹ, ਠੀਕ ਹੈ ਜੀ। ਨੈਕਸਟ ਪੀਸ ਆ ਗਿਆ ਜੀ ਮਸਲੀਨ ਦੇ ਉੱਪਰ, ਮਸਲੀਨ ਮਤਲਬ ਅ, ਦੁਪੱਟਾ ਮਸਲੀਨ ਆਏਗਾ, ਸੌਰੀ। ਇਹ ਲਓ ਜੀ, ਲਾਈਨਿੰਗ ਵਾਲਾ ਸੂਟ ਆਏਗਾ, ਘੇਰੇ ਦੇ ਉੱਪਰ ਇਸ ਤਰ੍ਹਾਂ ਬਾਰਡਰ ਆਏਗਾ। ਬਾਰਡਰ ਬਹੁਤ ਸੋਹਣਾ ਜਿਹਾ ਬਣਿਆ ਹੋਇਆ, ਹਾਈਲਾਈਟ ਵੀ ਕੀਤਾ ਹੋਇਆ ਇਹਨੂੰ ਗੋਲਡਨ ਕਲਰ ਦੇ ਨਾਲ। ਕਾਟਨ ਦੀ ਬਾਟਮ ਆਏਗੀ ਤੇ ਮਸਲੀਨ ਦੁਪੱਟਾ ਆਏਗਾ, ਠੀਕ ਹੈ। ਮਸਲੀਨ ਦੁਪੱਟੇ ਨੇ ਐਰਕਾ ਬਹੁਤ ਵਾਹ ਵਾਹ ਕਰਾਈ ਪਈ ਸਾਰੇ ਸੀਜ਼ਨ। ਹੈਲੋ ਜੀ, ਸਿੰਗਲ ਪੀਸ ਅਵੇਲੇਬਲ ਆ ਤੇ ਮਸਲੀਨ ਦੁਪੱਟਾ ਆਊਗਾ। ਪ੍ਰਾਈਸ ਅੱਠ ਸੌ ਪੰਜਾਹ ਰੁਪਏ, ਠੀਕ ਹੈ। ਨੈਕਸਟ ਆ ਗਿਆ ਜੀ ਕਾਟਨ ਦੁਪੱਟਾ, ਪ੍ਰਾਈਸ ਮੇ ਬੀ ਸਾਢੇ ਛੇ ਸੌ। ਓਕੇ ਜੀ, ਸੱਤ ਸੌ। ਹਲੋ, ਕਾਟਨ ਦੁਪੱਟਾ ਸੂਟ। ਹੈਲੋ ਜੀ, ਇਹ ਪ੍ਰਿੰਟਿੰਗ ਆਏਗੀ, ਇਹ ਕਲਰ ਆਣਗੇ ਸੀ ਗ੍ਰੀਨ ਜਿਹਾ, ਨਾਲ ਇਹ ਵਾਲੀ ਡਾਰਕ ਗ੍ਰੀਨ, ਮੂੰਗੀਆ ਗ੍ਰੀਨ ਦੀ ਬਾਟਮ ਆਏਗੀ, ਠੀਕ ਹੈ। ਹਾਂਜੀ ਜੀ, ਮੂੰਗੀਆ ਦੁਪੱਟਾ, ਸੌਰੀ, ਬਾਟਮ ਆਏਗੀ ਤੇ ਇਹ ਆਏਗਾ ਜੀ ਦੁਪੱਟਾ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਏਗਾ ਕਾਟਨ ਦਾ, ਗੋਲਡਨ ਜ਼ਰੀ ਬਾਰਡਰ ਵਾਲਾ, ਠੀਕ ਹੈ। ਇਹ ਦੁਪੱਟਾ ਮੈਨੂੰ ਬੜਾ ਪਸੰਦ ਆਉਂਦਾ, ਬਹੁਤ ਸੋਹਣਾ ਦੁਪੱਟਾ ਹੁੰਦਾ, ਬਰ ਵੀ ਬੜਾ ਖੁੱਲਾ ਡੁੱਲਾ ਤੇ ਸੂਟ ਵੀ ਬਹੁਤ ਸੋਹਣਾ। ਸੱਤ ਸੌ ਰੁਪਿਆ ਪ੍ਰਾਈਸ ਆਏਗਾ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਆ ਗਿਆ ਸੈਮੀ ਮਸਲੀਨ ਕਾਟਨ ਟਾਈਪ ਜਿਹਾ ਦੁਪੱਟਾ ਆਊਗਾ ਤੇ ਪ੍ਰਾਈਸ ਇਹਦਾ ਆਊਗਾ ਛੇ ਸੌ ਪੰਜਾਹ ਸੂਟ ਦਾ, ਠੀਕ ਹੈ। ਇਹਦੇ ਨਾਲ ਦੇ ਵੀ ਸੂਟ ਆਪਾਂ ਇਸ ਵਾਰ ਬਹੁਤ ਵੇਚੇ ਨਾ। ਕਾਟਨ ਮਸਲੀਨ ਜੇ ਵਾਂਗੂ ਮਿਕਸ ਜਿਹਾ ਸਟੱਫ ਆਊਗਾ। ਮਿਕਸ ਇਦਾਂ ਦਾ ਨਹੀਂ ਹੋਊਗਾ ਵੀ ਮਤਲਬ ਚੁਭਣ ਵਾਲਾ, ਮਤਲਬ ਆਪਾਂ ਇਹਨੂੰ ਪਿਓਰ ਕਾਟਨ ਨਹੀਂ ਕਹਿ ਸਕਦੇ, ਠੀਕ ਹੈ। ਬਹੁਤ ਸੋਹਣਾ ਸੈਮੀ ਕਾਟਨ ਦਾ ਸੂਟ ਆ। ਬਾਟਮ ਕਾਟਨ ਦੀ ਆਏਗੀ ਤੇ ਦੁਪੱਟਾ ਆਏਗਾ ਨਾਲ ਇਹ ਵਾਲਾ, ਠੀਕ ਹੈ। ਇਹ ਵੀ ਸੈਮੀ ਮਸਲੀਨ ਜਿਹਦਾ ਕਹਿ ਸਕਦੇ ਆਪਾਂ, ਮਸਲੀਨ ਦਾ ਨਹੀਂ ਹੈ, ਠੀਕ ਹੈ, ਇਸ ਤਰ੍ਹਾਂ ਦਾ। ਓਕੇ ਜੀ, ਕਲਰ ਬਹੁਤ ਪਿਆਰਾ, ਪੀਸ ਸਿੰਗਲ ਅਵੇਲੇਬਲ ਆ ਤੇ ਇਹਦੇ ਉੱਤੇ ਸਰੋਸਕੀ ਵਰਕ ਵੀ ਆਊਗਾ, ਚਮਚਮ ਕਰਦਾ ਹੈ। ਓਕੇ ਜੀ, ਪ੍ਰਾਈਸ ਛੇ ਸੌ ਪੰਜਾਹ ਲੱਗੂਗਾ ਇਹ ਵਾਲੇ ਸੂਟ ਦਾ। ਛੇ ਸੌ ਪੰਜਾਹ ਇਹ ਸੂਟ ਦਾ ਪ੍ਰਾਈਸ ਲੱਗੂਗਾ। ਫੁੱਲ ਇਨਕੁਆਰੀ, ਮਤਲਬ ਤੁਸੀਂ ਜੇ ਕੋਈ ਲੈਣੀ ਹੋਏ ਸੂਟ ਦੀ ਪਿਕ ਭੇਜ ਕੇ, ਤੁਸੀਂ ਉਹਦੇ ਬਾਰੇ ਕੁਝ ਪੁੱਛਣਾ ਹੋਏ ਤੇ ਤੁਸੀਂ WhatsApp ਤੇ ਪੁੱਛ ਸਕਦੇ ਜੇ। ਨੰਬਰ ਸਾਡਾ ਹੈਗਾ ਅਠੱਤਰ ਅੱਠ ਛਿਆਸੀ ਤਰੇਹਠ ਛੇ ਦੋ ਜ਼ੀਰੋ। ਹਰ ਵੀਡੀਓ ਦੇ ਥੱਲੇ ਮੇਰਾ ਨੰਬਰ ਚੱਲਦਾ ਹੁੰਦਾ। ਲਓ ਜੀ, ਨੌਂ ਸੌ ਪੰਜਾਹ ਵਾਲਾ ਸੂਟ ਜੀ ਗਲੈਮੀ ਦਾ। ਹਲੋ, ਨੌਂ ਸੌ ਪੰਜਾਹ ਜਾਂ ਨੌਂ ਸੌ, ਹਾਂ, ਨੌਂ ਸੌ ਪੰਜਾਹ। ਪਿਓਰ ਕਾਟਨ ਸੂਟ ਹੋਊਗਾ। ਇਹਦੇ ਉੱਪਰ ਨੋਟ ਵਰਕ ਹੋਇਆ ਹੈ ਸਾਰਾ ਹੀ, ਚੈੱਕ ਕਰਵਾ ਕੇ। ਓਕੇ ਜੀ, ਇਸ ਤਰ੍ਹਾਂ ਸੀਕੁਐਂਸ ਵਰਕ, ਨੋਟ ਵਰਕ। ਨਾਲ ਆਏਗੀ ਬਾਟਮ ਤੇ ਨਾਲ ਆਏਗਾ ਦੁਪੱਟਾ। ਇਹ ਮਸਲੀਨ ਦਾ ਦੁਪੱਟਾ ਜਿਹੜਾ, ਜੇ ਪ੍ਰਾਈਸ ਦਾ ਸੌ ਰੁਪਏ ਦਾ ਫਰਕ ਆਏਗਾ ਨਾ ਤੇ ਸਟੱਫ ਦਾ ਵੀ ਫਰਕ ਆਏਗਾ, ਇਹ ਗੱਲ ਪੱਕੀ ਹੈ ਨਾਲ, ਠੀਕ ਹੈ। ਜਦੋਂ ਪੈਸਿਆਂ ਦਾ ਫਰਕ ਆਉਂਦਾ, ਚੀਜ਼ ਦਾ ਫਰਕ ਆਉਂਦਾ ਹੀ ਆਉਂਦਾ। ਨੌਂ ਸੌ ਪੰਜਾਹ ਦਾ ਸੂਟ ਹੈ, ਬਹੁਤ ਸੋਹਣਾ, ਸਿੰਗਲ ਪੀਸ ਅਵੇਲੇਬਲ, ਠੀਕ ਹੈ। ਨੈਕਸਟ ਆ ਗਿਆ ਜੀ ਉਹੀ ਲਾਈਨਿੰਗ ਵਾਲਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਉਹਦੇ ਵਿੱਚ ਇਹ ਕਲਰ ਆ ਗਿਆ, ਮਾਊਸ ਕਲਰ। ਮੈਰੂਨ ਦਿਖਾਇਆ ਸੀ ਨਾ, ਉਹਦੇ ਨਾਲ ਦਾ ਇਹ ਮਾਊਸ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਓਕੇ, ਅੱਠ ਸੌ ਪੰਜਾਹ ਪ੍ਰਾਈਸ ਰਹੇਗਾ, ਮਸਲੀਨ ਦੁਪੱਟਾ ਨਾਲ ਆਏਗਾ। ਹੈਲੋ ਜੀ, ਲਾਈਨਿੰਗ ਵਾਲਾ ਮਸਲੀਨ ਦੁਪੱਟਾ ਨਾਲ ਆਏਗਾ, ਠੀਕ ਹੈ। ਹੈਲੋ ਜੀ, ਅੱਠ ਸੌ ਪੰਜਾਹ ਪ੍ਰਾਈਸ ਰਹੇਗਾ। ਹਾਂਜੀ, ਨੈਕਸਟ ਸੂਟ ਆਊਗਾ ਜੀ ਇਹ ਵਾਲਾ। ਹੈਲੋ, ਠੀਕ ਹੈ, ਇਹ ਡਿਜ਼ਾਈਨ ਆਏਗਾ, ਠੀਕ ਹੈ, ਇਸ ਤਰ੍ਹਾਂ ਦਾ। ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਡਿਜ਼ਾਈਨ ਆਊਗਾ। ਕਾਟਨ ਦੀ ਬਾਟਮ ਆਊਗੀ, ਹਾਈਲਾਈਟ ਕੀਤਾ ਹੋਇਆ ਸਾਰਾ ਗੋਲਡਨ ਵਰਕ ਦੇ ਨਾਲ ਤੇ ਇਹ ਆ ਗਿਆ ਮਸਲੀਨ ਦੁਪੱਟਾ, ਠੀਕ ਹੈ। ਹੈਲੋ ਜੀ, ਸਾਢੇ ਅੱਠ ਸੌ ਪ੍ਰਾਈਸ ਲੱਗੇਗਾ। ਓਕੇ ਜੀ, ਸਾਢੇ ਅੱਠ ਸੌ ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ। ਬਹੁਤ ਸੋਹਣਾ ਜਿਹਾ ਸੂਟ ਆਏਗਾ, ਠੀਕ ਹੈ ਜੀ। ਤੇ ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਲਾਈਟ ਲਾਈਟ ਕਲਰ ਆ। ਹੈਲੋ, ਲਓ ਜੀ, ਇਹ ਵੀ ਆ ਗਿਆ ਬਹੁਤ ਸੋਹਣਾ, ਠੀਕ ਹੈ। ਹੈਲੋ ਜੀ, ਇਸ ਤਰ੍ਹਾਂ ਦਾ ਕਲਰ ਆਏਗਾ, ਬਹੁਤ ਹੀ ਸੋਹਣਾ ਸਕਿਨ ਗੋਲਡਨ ਜਿਹਾ ਕਲਰ ਹੈ ਹਨਾ। ਜਿਹੜਾ ਵੀ ਕਲਰ ਆ, ਬਹੁਤ ਸੋਹਣਾ ਕਲਰ ਆ ਇਸ ਤਰ੍ਹਾਂ ਦਾ, ਠੀਕ ਹੈ। ਤੇ ਮਸਲੀਨ ਦਾ ਦੁਪੱਟਾ ਆਊਗਾ ਨਾਲ, ਇਹ ਵਾਲਾ ਚੈੱਕ ਕਰ ਲਓ। ਇਹ ਦੁਪੱਟੇ ਬਹੁਤ ਸੋਹਣੇ ਖੁੱਲੇ ਡੁੱਲੇ ਕੂਲੇ ਦੁਪੱਟੇ ਹੋਣਗੇ। ਹੈਲੋ ਜੀ, ਠੀਕ ਹੈ, ਸੱਤ ਸੌ। ਓਕੇ, ਇਹ ਆਏਗਾ ਸਾਢੇ ਅੱਠ ਸੌ ਦਾ ਸੂਟ। ਓਕੇ ਜੀ, ਹੈਲੋ, ਇਹ ਆ ਗਿਆ ਆਫ ਵਾਈਟ ਕਲਰ the ਸੂਟ, ਠੀਕ ਹੈ। ਇਹਦੇ ਆ ਗਿਆ ਘੇਰੇ ਦੇ ਉੱਪਰ ਇਸ ਤਰ੍ਹਾਂ ਫਲਾਵਰਿੰਗ ਆਏਗੀ, ਹਾਈਲਾਈਟ ਕੀਤਾ ਹੋਇਆ ਸਾਰਾ ਗੋਲਡਨ ਕਲਰ ਨਾਲ। ਇਸ ਕਲਰ ਦੀ ਬਾਟਮ ਆਏਗੀ ਗ੍ਰੇ ਕਲਰ ਦੀ ਤੇ ਇਹ ਆ ਗਿਆ ਨਾਲ ਦੁਪੱਟਾ। ਇਹ ਵੀ ਮਸਲੀਨ ਦਾ ਹੀ ਦੁਪੱਟਾ ਆਊਗਾ, ਬਹੁਤ ਸੋਹਣਾ। ਹੈਲੋ ਜੀ, ਚੈੱਕ ਕਰੋ, ਠੀਕ ਹੈ ਜੀ। ਇਹ ਸੂਟ ਹੁਣ ਤੋਹਫੇ ਨੇ, ਬਸ ਇੱਕ ਇੱਕ ਦੋ ਦੋ ਪੀਸ ਬਚੇ ਹੋਏ ਨੇ। ਪ੍ਰਾਈਸ ਸਾਢੇ ਅੱਠ ਸੌ ਲੱਗੇਗਾ। ਬਹੁਤ ਸੋਹਣੇ ਸੂਟ ਨੇ। ਅਗਰ ਤੁਹਾਨੂੰ ਸੂਟ ਪਸੰਦ ਆਉਂਦੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।